ਸਭਾ ਚੋਣਾਂ ਦੇ ਚੱਲਦਿਆਂ Punjab ਦੀ ਆਮ ਆਦਮੀ ਪਾਰਟੀ ਸਰਕਾਰ ਨੂੰ ਵੱਡਾ ਝਟਕਾ ਲੱਗਾ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ 20 ਤੋਂ ਵੱਧ ਲੀਡਰਾਂ ਨੇ ਪਾਰਟੀ ਛੱਡ ਦਿੱਤੀ। ਦੱਸ ਦਈਏ ਕਿ 20 ਤੋਂ ਵੱਧ ਲੀਡਰਾਂ ਨੇ ਆਮ ਆਦਮੀ ਪਾਰਟੀ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ ਅਲਵਿਦਾ ਕਹਿ ਕੇ ਬੀਜੇਪੀ ਦਾ ਪੱਲਾ ਫੜ ਲਿਆ। ਲਗਾਤਾਰ ਆਮ ਆਦਮੀ ਪਾਰਟੀ ਨੂੰ ਵੱਡੇ ਤੋਂ ਵੱਡਾ ਜਿਹੜਾ ਝਟਕਾ ਲੱਗਦਾ ਦਿਖਾਈ ਦੇ ਰਿਹਾ। ਜੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਕਈ ਵੱਡੇ ਚਿਹਰੇ ਨੇ ਜਿਹੜੇ, ਚਾਹੇ ਰਿੰਕੂ ਹੋਵੇ, ਚਾਹੇ ਸ਼੍ਰੀ ਰਿੰਕੂ, ਇਸ ਤੋਂ ਇਲਾਵਾ ਹੋਰ ਅੰਗਦ ਸੈਣੀ ਅਤੇ ਕਈ ਇਹੋ ਜਿਹੇ ਐਮਐਲਏ, ਮੌਜੂਦਾ ਐਮਪੀ ਸੀਗੇ ਜਿਹੜੇ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਉੱਥੇ ਹੀ ਹੁਣ ਆਮ ਪਾਰਟੀ ਨੂੰ ਇੱਕ ਵੱਡਾ ਝਟਕਾ ਹੋਰ ਲੱਗਿਆ, ਕਿਉਂਕਿ 20 ਤੋਂ ਵੱਧ ਜਿਹੜੇ 20 ਤੋਂ ਵੱਧ ਲੀਡਰ ਨੇ, 20 ਤੋਂ ਵੱਧ ਆਮ ਆਦਮੀ ਪਾਰਟੀ ਲੀਡਰ ਨੇ, ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਰਸਮੀ ਤੌਰ ਤੇ ਪਾਰਟੀ ਦੇ ਵਿੱਚ ਜੁਆਇਨਿੰਗ ਕਰਵਾ
ਅਸਲ ਚਿਹਰੇ ਸਾਹਮਣੇ ਆ ਰਹੇ ਹੈ। ਪਰਦੇ ਕਹਿੰਦੇ ਜੀ ਪਰਦਾ ਉੱਠਣੇ ਵਾਲਾ ਹੈ, ਅੱਜ ਤਾਂ ਪਰਦਾ ਉੱਠ ਗਿਆ, ਕਿਉਂਕਿ ਇੱਥੋਂ ਥੋੜੀ ਦੂਰ ਤੇ, ਇੱਥੋਂ ਕਿੰਨਾ ਡਿਸਟੈਂਸ ਹੋਣਾ ਹੈ ਜੀ ਰਾਮਲੀਲਾ ਮੈਦਾਨ ਦਾ? ਆਪਾਂ ਰਾਮਲੀਲਾ ਮੈਦਾਨ ਦੀ ਛਾਂ 'ਚ ਬੈਠੇ ਹਾਂ। ਇਹ ਉਹ ਰਾਮਲੀਲਾ ਮੈਦਾਨ ਹੈ। ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ 'ਚ ਕਾਂਗਰਸ ਲੀਡਰਸ਼ਿਪ ਨੇ ਦੋ ਵਾਰੀ ਸੋਚਿਆ ਵੀ ਨਹੀਂ ਵੀ ਕਿਹੜੀ ਜਗ੍ਹਾ ਤੇ ਜਾ ਕੇ ਅੱਜ ਇੱਕ ਐਡਾ ਵੱਡਾ ਕਹਿੰਦੇ ਅਸੀਂ ਇੱਕ ਸਮਰਥਨ ਰੈਲੀ ਕਰਨ ਲੱਗੇ ਹਾਂ। ਸਭ ਆਰ ਉਸ ਰਾਮ ਲੱਲਾ ਦੇ ਨਾਮ ਦੇ ਉੱਤੇ ਜਿੱਥੇ ਹਰ ਸਾਲ ਦਿੱਲੀ ਦੀ ਰਾਮਲੀਲਾ ਸਾਹਿਬ ਦੁਨੀਆ 'ਚ ਮਸ਼ਹੂਰ ਹੈ। ਇੱਥੇ ਫੋਰਨ ਡਿਗਨਿਟਰੀਜ਼ ਵੀ ਆ ਕੇ ਇੱਥੇ, ਸਚਦੇਵਾ ਸਾਹਿਬ ਤੁਹਾਡੇ ਤੋਂ ਲੁਕਿਆ ਨਹੀਂ ਕਿਉਂਕਿ ਤੁਹਾਡੇ ਤਾਂ ਸਾਰੇ ਸਹਿਯੋਗ ਨਾਲ ਹੁੰਦਾ ਹੈ। ਇਹ ਉਹੀ ਰਾਮ ਲੱਲਾ ਹੈ ਜਿਨ੍ਹਾਂ ਦੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਕਰਨ ਦੇ ਵਿੱਚ ਆਹੀ ਕਾਂਗਰਸ ਦੀ ਲੀਡਰਸ਼ਿਪ ਜਿੱਥੇ ਜਾਣ ਤੋਂ ਸੰਗ ਕਰਦੇ ਸੀ ਵੀ ਅਸੀਂ ਜਾਂਦੇ ਨਹੀਂ। ਆ ਇੱਕ ਇਤਿਹਾਸਿਕ ਇਸ ਕਾਂਗਰਸ ਪਾਰਟੀ ਲੀਡਰਸ਼ਿਪ ਦਾ ਮੈਂ ਦੇਖਦਾ ਵੀ ਇਹਨਾਂ ਦਾ ਜਿਹੜਾ ਅਸਲ ਚਿਹਰਾ ਹੈ, ਉਹਨਾਂ ਦੇ ਵਿੱਚ ਕਿਹਦਾ ਕਸੂਰ ਹੈ? ਕਿਉਂਕਿ ਤੁਸੀਂ ਦੇਖੋਗੇ ਜਿਨ੍ਹਾਂ ਲੋਕਾਂ ਨੇ ਰਾਹੁਲ ਗਾਂਧੀ ਜੀ ਦੇ ਆਹ ਗੱਲ ਦਿਮਾਗ 'ਚ ਪਾਈ ਵੀ ਜੇ ਤੁਸੀਂ ਉੱਥੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਉਸ ਸਮਾਰੋਹ 'ਚ ਸ਼ਾਮਿਲ ਹੋ ਗਏ ਤਾਂ ਬੜਾ ਘੋਰ ਅਨਿਆਏ ਹੋ ਜਾਊਗਾ, ਉਹ ਸਾਰੇ ਜਿਹੜੇ ਉਹਨਾਂ ਦੇ ਸਮਰਥਕ ਸੀਗੇ A to Z ਕੋਈ ਨਹੀਂ ਬਚਿਆ ਹੋਣਾ ਸਾਹਿਬ। ਸਾਰੇ ਉੱਥੇ ਜਾ ਕੇ ਲੁਕਾ ਛਿਪੀ ਜਾ ਕੇ ਮੱਥਾ ਟੇਕ ਆਏ। ਬਾਅਦ 'ਚ ਕੋਈ ਉਦੋਂ ਜਾਇਆ, ਕੋਈ ਬਾਅਦ 'ਚ ਜਾਇਆ, ਕੋਈ ਪਹਿਲਾਂ ਚੁੱਭੀ ਮਾਰਿਆ ਉੱਥੇ, ਸਾਰੇ ਜਾ ਕੇ ਆਏ। ਰਹਿ ਕੌਣ ਗਿਆ? ਅੰਗੁਰਾਲ ਜੀ ਦੇਖੋ, ਇੱਕ ਬੰਦਾ ਰਹਿ ਗਿਆ, ਉਹ ਰਹਿ ਗਏ ਰਾਹੁਲ ਗਾਂਧੀ ਜੀ, ਬਾਕੀ ਸਾਰੇ ਜਾਏ। ਤੇ ਅੱਜ ਉਸੇ ਰਾਮਲੀਲਾ ਗਰਾਊਂਡ ਦੇ ਵਿੱਚ ਬੈਠ ਕੇ ਸਮਰਥਨ ਕਿਹਦਾ ਕਰ ਰਹੇ ਹੈ? ਮੈਂ ਬੜੀ ਇੱਥੇ ਆਉਣ ਤੋਂ ਪਹਿਲਾਂ ਸਚਦੇਵਾ ਸਾਹਿਬ ਦੇ ਦਫ਼ਤਰ 'ਚ ਬੈਠ ਕੇ ਬੜੇ ਗੌਰ ਨਾਲ ਦੇਖ ਰਿਹਾ ਸੀ, ਉੱਥੇ ਉਸ ਜਮਾਵੜੇ ਦੇ ਅੰਦਰ ਕੌਣ-ਕੌਣ ਲੋਕ ਸ਼ਾਮਿਲ ਹੈ, Punjab ਤੋਂ ਕੌਣ ਆਇਆ ਹੈ। Punjab ਵੀ ਅਖਿਲ ਭਾਰਤੀ ਕਾਂਗਰਸ ਪਾਰਟੀ ਦਾ ਜਾਂ Punjab ਤਾਂ ਦੇਸ਼ ਦਾ ਹਿੱਸਾ ਹੋਣਾ ਹੀ ਹੈ ਸਾਹਿਬ।
ਆ ਜਿਹੜੀ ਅੱਜ ਰੈਲੀ ਹੋ ਰਹੀ ਹੈ, ਅੱਜ ਕਾਂਗਰਸ ਹਾਈ ਕਮਾਂਡ ਨੇ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ, ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਹੈਗੇ, ਇੱਕ ਤਾਂ ਨੈਸ਼ਨਲ ਲੈਵਲ ਦੇ ਪ੍ਰਭਾਰੀ ਹੈ ਕਿਸਾਨ ਸੰਘ ਦੇ, ਕਿਸਾਨ ਜਿਹੜੇ ਇਹਨਾਂ ਦਾ ਵਿੰਗ ਹੈ ਉਹਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ, 2-3 ਮਹੀਨੇ ਜੇਲ੍ਹ ਦੀ ਦਾਲ ਖਵਾਈ, ਉਹਨਾਂ ਦੇ ਉੱਤੇ ਮੋਹਰ ਲਵਾਤੀ ਅੱਜ ਇੱਥੇ ਆ ਕੇ ਵੀ ਇੱਕ ਮਹਾਕਰਪਟ ਪਾਰਟੀ ਦੇ ਸੁਪਰੀਮੋ ਦੀ ਰਿਹਾਈ ਵਾਸਤੇ ਕਾਂਗਰਸ ਹਾਈ ਕਮਾਂਡ ਜੁੜ ਗਈ। ਇਹ ਉਹੀ ਹਾਈ ਕਮਾਂਡ ਹੈ ਜਿਹਨੇ ਆਪਣੇ ਫਾਰਮਰ ਵਿੰਗ ਦੇ ਨੈਸ਼ਨਲ ਇੰਚਾਰਜ ਜਿਹੜੇ ਹੈ ਸੁਖਪਾਲ ਸਿੰਘ ਖਹਿਰਾ ਵਾਸਤੇ ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਅੱਜ ਇਸ ਮੰਚ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਹੁਲ ਗਾਂਧੀ ਅੱਜ ਦੋਨੋਂ ਸਿਰ ਜੋੜੀ ਬੈਠੇ ਹੈ, ਹੱਸ ਰਹੇ ਹੈ। ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਵਰਕਰ ਦੇ ਉੱਤੇ, ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਕਿ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ। ਅੱਜ ਉਹੀ ਭਗਵੰਤ ਮਾਨ ਜੀ ਜਿਹੜੇ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ ਰਾਹੁਲ ਗਾਂਧੀ ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ ਆ। ਅੱਜ ਉਹੀ ਰਾਹੁਲ ਗਾਂਧੀ ਜੀ ਹੈ। ਜਾਂ ਤਾਂ ਰਾਹੁਲ ਗਾਂਧੀ ਜੀ ਨੂੰ ਪਤਾ ਨਹੀਂ, ਜਾਂ ਕੋਈ ਦੱਸਦਾ ਨਹੀਂ, ਜਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਪਰ ਲੋਕਾਂ ਨੂੰ ਪਰਵਾਹ ਹੈ। ਦੇਖੋ, ਸਾਡਾ ਤੋੜ ਵਿਛੋੜਾ ਹੋ ਗਿਆ, ਮੈਂ ਸਾਰੀ ਆਪਣੀ ਉਮਰ ਕਾਂਗਰਸ ਪਾਰਟੀ 'ਚ ਲਾਈ ਹੈ। ਮੇਰਾ ਸਾਰਾ ਅੱਜ ਮੈਨੂੰ ਉਸ ਕਾਂਗਰਸ ਵਰਕਰ ਦੇ ਉੱਤੇ, ਕਿਉਂਕਿ ਪਾਰਟੀ ਕੋਈ ਵੀ ਹੋਵੇ ਸਾਹਿਬ, ਸਾਰੇ ਆਪਣੇ ਆਪਣੀ ਸੋਚ ਨਾਲ ਜੁੜ ਕੇ ਪਹਿਰਾ ਦਿੰਦੇ ਹੈ। ਉੱਥੇ ਦਾ ਕਾਂਗਰਸ ਦੇ ਵਰਕਰ ਜਿਹੜਾ ਹੈਗਾ ਗਰਾਊਂਡ ਲੈਵਲ ਤੇ, ਜਿਹਨੇ ਪਰਚੇ ਕਰਵਾਏ ਹੈ, ਜਿਹਨੇ ਡਾਂਗਾਂ ਖਾਈਆਂ ਹੈ, ਜਿਹਨੇ ਸੰਘਰਸ਼ ਕੀਤਾ ਹੈ, ਅੱਜ ਉਹਦੇ ਉੱਤੇ ਮੈਨੂੰ ਤਰਸ ਆ ਰਿਹਾ ਹੈ ਵੀ ਆਹ ਲੀਡਰਸ਼ਿਪ ਇੱਥੇ ਇੱਕ ਮਹਾ ਕਰਪਟ ਆਦਮੀ ਦੇ ਉੱਤੇ, ਉਹਦੇ ਗ੍ਰਿਫਤਾਰੀ ਦੇ ਉੱਤੇ ਐਡਾ ਵੱਡਾ ਪ੍ਰੋਗਰਾਮ ਕਰ ਰਹੀ ਹੈ ਤੇ ਕਾਂਗਰਸ ਕਾਰਜਕਰਤਾ, ਕਾਂਗਰਸ ਦੇ ਲੀਡਰ, ਕੋਈ ਲੀਡਰ ਨਹੀਂ ਛੱਡਿਆ ਸਾਹਿਬ। ਮੈਂ ਗਿਣਾਉਣ ਲੱਗਾ ਸਚਦੇਵਾ ਸਾਹਿਬ, ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਮੌਜੂਦਾ ਪ੍ਰਧਾਨ ਪੰਜਾਬ ਦੇ, ਮੌਜੂਦਾ ਸੀਐਲਪੀ ਲੀਡਰ, ਮੌਜੂਦਾ ਜਨਰਲ ਸੈਕਟਰੀ, ਮੌਜੂਦਾ ਇਹ ਸੀਡਬਲਯੂਸੀ ਦੇ ਮੈਂਬਰ, ਪੂਰਵ ਮੁੱਖ ਮੰਤਰੀ ਚੰਨੀ ਜੀ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਮੇਰੇ ਖਿਆਲ ਕੋਈ ਬੰਦਾ ਕਾਂਗਰਸ ਪਾਰਟੀ ਦਾ ਭਗਵੰਤ ਮਾਨ ਜੀ ਨੇ ਛੱਡਿਆ ਨਹੀਂ ਜਿਹਨੂੰ ਅੰਦਰ ਨਹੀਂ ਕੀਤਾ, ਜੇਲ੍ਹ 'ਚ ਹੈ, ਜਿਹਦੇ ਉੱਤੇ ਉਹਨਾਂ ਦੇ ਪੂਰੇ ਟੱਬਰ ਦੇ ਉੱਤੇ ਇਲਜ਼ਾਮ ਨਾ ਲਾਏ ਹੋਣ, ਚੋਰੀ ਦੇ, ਸਮਗਲਿੰਗ ਦੇ, ਹਰ ਕਿਸਮ ਦੀ ਕਰਪਸ਼ਨ ਦੇ ਇਲਜ਼ਾਮ ਲਾ ਕੇ ਕਈਆਂ ਨੂੰ ਜੇਲ੍ਹ ਦੀ ਦਾਲ ਖਵਾਈ ਹੈ। ਅੱਜ ਉਹੀ ਕਾਂਗਰਸ ਪਾਰਟੀ ਉੱਥੇ ਬੈਠੀ ਹੈ ਸਾਹਿਬ। ਇਹ ਪਾਰਟੀ ਜਿਹੜਾ ਆਪਣਾ ਘਰ ਨਹੀਂ ਸੰਭਾਲ ਸਕਦੀ।
ਕਿ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਨਜ਼ਦੀਕ ਆ ਚੁੱਕੀਆਂ ਨੇ, ਰਹਿੰਦੇ 1-2 ਮਹੀਨੇ ਤੱਕ ਵੋਟਾਂ ਪੈਣਗੀਆਂ, ਪਰ ਵੋਟਾਂ ਤੋਂ ਪਹਿਲਾਂ ਜਿਹੜੀ ਸਿਆਸੀ ਹਲਚਲ ਕਾਫੀ ਤੇਜ਼ ਹੋ ਚੁੱਕੀ ਹੈ, ਕਿਉਂਕਿ ਇੱਕ ਪਾਸੇ ਤਾਂ ਐਨਡੀਏ ਗੱਠਜੋੜ ਦੇ ਵੱਲੋਂ ਦਿੱਲੀ ਦੇ ਰਾਮਲੀਲਾ ਦੇ ਮੈਦਾਨ ਦੇ ਵਿੱਚ ਬੀਜੇਪੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੇ ਤੋਂ ਵੱਡਾ ਝਟਕਾ ਲੱਗਦਾ ਜਾ ਰਿਹਾ, ਕਿਉਂਕਿ ਅੱਜ ਜਲੰਧਰ ਦੇ ਵਿੱਚ 20 ਤੋਂ ਵੱਧ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ, ਪਰ ਕਿਤੇ ਨਾ ਕਿਤੇ ਇਸ ਤੋਂ ਪਹਿਲਾਂ ਵੀ ਕਈ ਵੱਡੇ ਚਿਹਰੇ ਸੀ ਆਮ ਆਦਮੀ ਪਾਰਟੀ ਦੇ, ਉਹ ਜਿਹੜੇ।